ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ ਚੈਨਲ Grewal Punjabi Treval Vlogs ਤੇ ਸਭ ਦਾ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ ਚ ਹੋਵੋਗੇ ਜੀ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ, ਤੰਦਰੁਸਤੀ ਤਰੱਕੀਆਂ ਬਖਸ਼ੇ। ਤੇ ਆਪਾਂ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਗੁਰਦੁਆਰਾ ਟਾਹਲਾ ਸਾਹਿਬ ਅਖੰਡ ਪਾਠ ਪ੍ਰਕਾਸ਼ ਹੋਏ ਹੋਏ ਨੇਗੇ ਦੋ ਦਿਨਾਂ ਤੋਂ, ਤੇ ਅੱਜ ਨੇਗੇ ਭੋਗ ਜੀ। ਤੇ ਆਪਾਂ ਚੱਲਿਆਂਗੇ ਹੁਣ ਇਸ਼ਨਾਨ ਪਾਣੀ ਕਰਕੇ ਗੁਰਦੁਆਰਾ ਸਾਹਿਬ ਤੇ ਚੱਲ ਕੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਅੱਜ ਪ੍ਰੋਗਰਾਮ ਬਹੁਤ ਵਧੀਆ ਗੁਰੂ ਘਰ, ਤੇ ਬੱਚਿਆਂ ਨੂੰ ਦਸਤਾਰ ਸਿਖਲਾਈ ਦਾ ਕੈਂਪ ਲੱਗਿਆ ਸੀ ਮਾਸਤੂਆਣਾ ਟਰੱਸਟ ਕਲੱਬ ਵੱਲੋਂ, ਤੇ ਉਹਨਾਂ ਨੇ ਬੱਚਿਆਂ ਨੂੰ ਦਸਤਾਰਾਂ ਸਿਖਾਈਆਂ ਨੇਗੀਆਂ ਜੀ। ਤੇ ਉਹਨਾਂ ਦਾ ਵੀ ਮੁਕਾਬਲਾ ਅੱਜ, ਤੇ ਛੋਟੀਆਂ ਭੈਣਾਂ ਦਾ ਤੇ ਛੋਟੇ ਬੱਚਿਆਂ ਦਾ ਕੇਸ ਮੁਕਾਬਲੇ ਵੀ ਨੇ ਅੱਠ ਸਾਲ ਤੋਂ ਲੈ ਕੇ ਪੰਦਰਾਂ ਸਾਲ ਤੱਕ, ਤੇ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਜੀ। ਤੇ ਗੁਰੂ ਘਰ।
ਨਾ ਕਹੂੰ ਅਬ ਕੀ, ਨਾ ਕਹੂੰ ਕਬ ਕੀ। ਜੇ ਸ਼ਹਾਦਤਾਂ ਨਾ ਆਉਂਦੀਆਂ ਸਾਡੇ ਪਿੱਛੇ ਆ ਰੌਣਕਾਂ ਥੋੜਾ ਲੱਗਣੀਆਂ ਸੀ, ਇੱਥੇ ਹੋਰ ਹੀ ਆਵਾਜ਼ਾਂ ਆਉਣੀਆਂ ਸੀ। ਆਪਣੇ ਵਿਰਸੇ ਨਾਲ ਜੁੜੀਏ, ਬਾਣੀ ਬਾਣੇ ਦੇ ਧਾਰਨੀ ਬਣੀਏ, ਸੀਸ ਤੇ ਦਸਤਾਰਾਂ ਸਜਾਈਏ। ਮਹਾਰਾਜ ਨੇ ਐਸਾ ਸਰੂਪ ਦਿੱਤਾ ਸਾਨੂੰ, ਜਿੱਡੇ ਮਰਜ਼ੀ ਬ੍ਰਾਂਡਡ ਕੱਪੜੇ ਲੈ ਲਿਓ, ਦੋ ਚਾਰ ਮਹੀਨਿਆਂ ਬਾਅਦ ਰਿਵਾਜ ਬਦਲ ਜਾਂਦਾ ਹੈ। ਭਾਵੇਂ ਪੰਜਾਹ ਹਜ਼ਾਰ ਦੀ ਡਰੈਸ ਪਾਈ ਹੈ, ਜਦੋਂ ਰਿਵਾਜ ਚਲਿਆ ਗਿਆ ਨਾ, ਦੋ ਚਾਰ ਮਹੀਨਿਆਂ ਦੀ ਖੇਡ ਹੁੰਦੀ ਹੈ, ਲੋਕ ਕਹਿੰਦੇ ਯਾਰ ਕੀ ਪਾਈ ਫਿਰਦਾ ਤੂੰ, ਚੰਗਾ ਨਹੀਂ ਲੱਗਦਾ, ਇਹਦਾ ਰਿਵਾਜ ਹੀ ਹੈ। ਭਾਵੇਂ ਪੰਜਾਹ ਹਜ਼ਾਰ ਲਾਇਆ ਕਿਸੇ ਨੇ, ਪਰ ਜਿਹੜਾ ਬਾਣਾ ਮਹਾਰਾਜ ਸਦੀਆਂ ਪਹਿਲਾਂ ਦੇ ਗਿਆ ਬਾਣਾ, ਇਹ ਸਦੀਆਂ ਤੱਕ ਨਵੀਂ ਰਹਿਣਾ ਹੈ। ਜਿਹੜੇ ਮਰਜ਼ੀ ਕਿਸੇ ਦੇ ਬ੍ਰਾਂਡਡ ਪਾਏ ਨੇ, ਬਾਣਾ ਪਾ ਕੇ ਵਿਚਾਲੇ ਖੜ੍ਹ ਜੇ, ਪਤਾ ਲੱਗੇਗਾ ਵੀ ਗੁਰੂ ਗੋਬਿੰਦ ਸਿੰਘ ਦਾ ਪੁੱਤ ਹੈ। ਇਹ ਬਾਣੇ ਦੀ ਖਬਰ ਸਦਾ ਹੀ ਰਹਿਣੀ ਹੈ। ਮਹਾਰਾਜ ਨੇ ਬੜਾ ਸੋਹਣਾ ਸਾਨੂੰ ਜੀਵਨ ਬਖਸ਼ਿਆ, ਸੋਹਣੀ ਜੀਵਨ ਜਾਂਚ ਦਿੱਤੀ ਹੈ, ਸਾਰੇ ਜੁੜੀਏ ਮਹਾਰਾਜ ਦੇ ਪਰਉਪਕਾਰਾਂ ਨੂੰ ਯਾਦ ਕਰੀਏ। ਆਓ ਸਮਾਂ ਯਾਦ ਨਹੀਂ ਦਿੰਦਾ, ਆਪ ਜੀ ਪਿਆਰ ਵਿੱਚ ਜੁੜੇ ਹੋ, ਭਾਵੇਂ ਦੋ ਘੰਟੇ ਹੋਰ ਲੱਗੇ ਰਹੀਏ। ਮਹਾਰਾਜ ਦੇ ਪਰਉਪਕਾਰ ਵੱਡੇ ਨੇ, ਰਸਨਾ ਛੋਟੀ, ਜ਼ਿੰਦਗੀਆਂ ਲੱਗ ਜਾਣਗੀਆਂ ਪਰਉਪਕਾਰ ਬਿਆਨ ਨਹੀਂ ਕੀਤੇ ਜਾਣ। ਆਓ ਸਮੇਂ ਦੇ ਨਾਲ ਹੀ ਚੱਲਣਾ ਠੀਕ ਹੁੰਦਾ ਹੈ। ਬਾਅਦ ਵਿੱਚ ਬੱਚਿਆਂ ਦਾ ਸਨਮਾਨ ਵੀ ਕਰਨਾ ਹੈ ਜਿਨ੍ਹਾਂ ਦੇ ਮਨ 'ਚ ਚਾਅ ਪੈਦਾ ਹੋਇਆ। ਆਪ ਸੰਗਤ ਦੇ ਉਪਰਾਲੇ ਸਫਲੇ ਹੋਣ। ਭਾਈ ਅਮਰੀਕ ਸਿੰਘ ਜੀ ਸਾਡੇ ਸਤਿਕਾਰਯੋਗ ਮੇਰੇ ਭਰਾ ਨੇ, ਬੜਾ ਮਾਣ ਕਰਦੇ ਨੇ। ਦਾਸ ਨੇ ਨਵਾਂ ਸ਼ਹਿਰ ਦੇ ਨੇੜੇ ਸਾਡੇ ਪਿਆਰਾਂ ਦੇ ਮਹਾਂਪੁਰਖ ਨੇ, ਉਹਨਾਂ ਦੀ ਮਾਤਾ ਦੇ ਭੋਗ ਤੇ ਜਾਣਾ ਸੀ। ਉਹ ਭਾਵੇਂ ਲੇਟ ਗਏ, ਕਦੇ ਤੁਸੀਂ ਜ਼ਰੂਰ ਹਾਜ਼ਰੀ ਭਰਨੀ ਹੈ। ਪ੍ਰੇਮ ਹੈ, ਪਿਆਰ ਹੈ।
ਚਲੋ ਪਿਆਰ ਵਿੱਚ ਹਾਜ਼ਰੀ ਭਰੀਏ ਜੀ, ਹਾਜ਼ਰੀ ਸਾਡੀ ਪ੍ਰਵਾਨ ਕਰਿਓ। ਤੇ ਆਨੰਦ ਸਾਹਿਬ ਦੀ ਬਾਣੀ ਦੇ ਜਾਪ ਕਰਕੇ ਅਸੀਂ ਅਰਦਾਸ ਤੋਂ ਪਹਿਲਾਂ ਹੀ ਸੰਗਤ ਤੋਂ ਖਿਮਾ ਚਾਹਾਂਗੇ, ਸੰਗਤ ਤੋਂ ਆਗਿਆ ਚਾਹੁੰਦੇ ਹਾਂ ਵੀ ਆਗਿਆ ਬਖਸ਼ੋ। ਸੰਗਤ ਰੱਬ ਰੂਪ ਹੁੰਦੀ ਹੈ, ਅੱਗੇ ਜਾ ਕੇ ਹਾਜ਼ਰੀ ਭਰਨੀ ਹੈ। ਤੁਹਾਡੀਆਂ ਅਸੀਸਾਂ ਹੀ ਨੇ, ਇਹ ਤੁਹਾਡੀਆਂ ਬਖਸ਼ਿਸ਼ਾਂ ਹੀ ਨੇ। ਜੋ ਮਹਾਰਾਜ ਨੇ ਡਿਊਟੀ ਲਾਈ ਹੈ, ਉਹ ਡਿਊਟੀ ਨਿਭਾਉਣੀ ਜਾਣਾ। ਸਾਰੇ ਆਗਿਆ ਬਖਸ਼ ਦਿਓ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਮਾਤਾਵਾਂ, ਭੈਣਾਂ, ਮਾਵਾਂ ਨੂੰ ਪਹਿਲੇ ਗੁਰੂ ਕਹਿ ਕੇ ਨਵਾਜਿਆ ਮਹਾਰਾਜ ਨੇ ਬਾਣੀ ਚ। ਗੁਰੂ ਦਾ ਮਤਲਬ ਹੁੰਦਾ ਹੈ ਗਿਆਨ ਦੇਣ ਵਾਲਾ, ਗੁਰ ਬਿਨ ਗਿਆਨ ਨਾ। ਹੁਣ ਮਾਂ ਨੇ ਕਿਹਨੂੰ ਗਿਆਨ ਦੇਣਾ ਹੈ? ਆਪਣੇ ਬੱਚੇ ਨੂੰ। ਹੁਣ ਬੱਚੇ ਹੁੰਦੇ ਨੇ ਕੱਚੀ ਟਾਹਣੀ ਵਰਗੇ, ਕੱਚੀ ਟਾਹਣੀ ਜਿੱਧਰ ਮੋੜ ਦਾਂਗੇ ਮੁੜ ਜੇਗੀ, ਜਿੱਧਰ ਪੱਕ ਕੇ ਬਣ ਗਈ ਟਾਹਣ ਫਿਰ ਮੋੜਿਆ ਨਹੀਂ ਮੁੜਦੀ। ਮਾਂ ਚਾਹੇ ਚੋਰ ਬਣਾ ਦੇ, ਮਾਂ ਚਾਹੇ ਸਾਧ ਬਣਾ ਦੇ। ਹੁਣ ਮਾਂ ਚਾਹੇ ਆਪਣੇ ਬੱਚੇ ਨੂੰ ਮਨਮਤ ਨਾਲ ਜੋੜ ਦੇ, ਕੇਸ ਕਟਾ ਦੇ, ਉਸ ਸਵਾਰਨ ਦੀ ਵਾਰੀ ਇਹ ਕਹਿ ਦਿੰਦੀ ਹੈ ਕਈ ਵਾਰ, ਮੇਥੋਂ ਵਾਹੇ ਨਹੀਂ ਜਾਂਦੇ, ਲੈ ਜਾ ਦਸ ਰੁਪਏ ਕਟਾਇਆ। ਮਾਂ ਚਾਹੇ ਆਪਣਾ ਫਰਜ਼ ਨਿਭਾਉਂਦੇ, ਆਪਣੇ ਬੱਚੇ ਨੂੰ ਗੁਰੂ ਵਾਲਾ ਬਣਾ ਦੇ। ਫਿਰ ਐਸੀਆਂ ਮਾਵਾਂ ਨੂੰ ਬਾਣੀ ਚ ਧੰਨ ਕਹੇ, ਤਿਨ ਧੰਨ ਜਣੇਂਦੀ ਮਾਉ ਆਏ ਸਾਬਲ ਸੋ। ਜਿਨ੍ਹਾਂ ਦੇ ਬੱਚਿਆਂ ਨੇ ਸਾਬਤ ਸੂਰਤ ਰੱਖੀ, ਬਾਣੀ ਬਾਣੀ ਨਾਲ ਜੁੜ ਗਏ, ਉਹਨਾਂ ਦੀ ਮਾਂ ਵੀ ਧੰਨ ਹੈ, ਮਾਂ ਵੀ ਧੰਨ ਹੈ। ਭਾਈ ਗੁਰਦਾਸ ਜੀ ਕਹਿੰਦੇ, ਮਨ ਮਚ ਕਰਮ ਮੀਨ ਲਵਲੀਨ ਕਰ, ਪਾਣੀ ਨੂੰ ਕੋਈ ਪਰਵਾਹ ਨਹੀਂ ਹੁੰਦੀ। ਇਹ ਬੱਚੇ ਬੱਚੇ ਨੂੰ ਪਤਾ ਹੈ ਵੀ ਮਛਲੀ ਦਾ ਜੀਵਨ ਪਾਣੀ ਹੈ। ਜਦੋਂ ਘਰੇ ਆ ਕੇ ਉਹਦੀ ਮਾਂ ਨੂੰ ਜਾਂ ਪਿਓ ਨੂੰ ਦੱਸਦਾ ਤਾਂ ਮੈਂ ਸਕੂਲ ਤੋਂ ਕਵਿਤਾ ਸਿੱਖ ਕੇ ਆਇਆ, ਜਵਾਨੀ ਯਾਦ ਹੋ ਗਈ। ਮਾਂ ਕਹਿੰਦੀ ਸੁਣਾ। ਉਹ ਕਹਿੰਦਾ ਮਛਲੀ ਜਲ ਕੀ ਰਾਣੀ ਹੈ, ਜੀਵਨ ਉਸਕਾ ਪਾਣੀ ਹੈ, ਆਖਰ ਕਹੇ ਡਰ ਜਾਏਗੀ, ਬਾਹਰ ਨਿਕਾਲਣੀ ਮਰ ਜਾਏਗੀ। ਮਾਂ ਨੂੰ ਬੜਾ ਬਾਅਦ ਬੜਾ ਚਾਅ ਚੜ੍ਹਦਾ ਵੀ ਮੇਰੇ ਬੱਚੇ ਨੂੰ ਗਿਆਨ ਹੋ ਗਿਆ ਵੀ ਮਛਲੀ ਦਾ ਜੀਵਨ ਪਾਣੀ ਹੈ। ਇਸ ਕਰਕੇ ਬੇਨਤੀ ਕਰਦਾ, ਇੱਥੋਂ ਕੁਛ ਸਿੱਖ ਕੇ ਜਾਇਓ ਜੇ ਬੈਠੇ ਹੋ। ਭਾਗਾਂ ਵਾਲੀ ਉਹ ਮਾਂ ਹੋਏਗੀ, ਉਸੇ ਵੇਲੇ ਬੱਚੇ ਨੂੰ ਕਹੇਗੀ, ਪੁੱਤਰਾ, ਧੀਏ, ਚੰਗੀ ਗੱਲ ਹੈ ਤੂੰ ਸਿੱਖਿਆ ਵੀ ਮਛਲੀ ਦਾ ਜੀਵਨ ਪਾਣੀ ਹੈ, ਪਰ ਇਹ ਵੀ ਯਾਦ ਰੱਖੀਂ ਵੀ ਤੇਰਾ ਜੀਵਨ ਬਾਣੀ ਹੈ। ਜਿਉ ਮਛਲੀ ਬਿਨ।
ਲਓ ਜੀ, ਆਪਾਂ ਘਰੋਂ ਆ ਗਏ ਤੇ ਗੁਰਦੁਆਰਾ ਸਾਹਿਬ ਪਹੁੰਚ ਗਏ। ਤੇ ਲਓ ਜੀ, ਲਓ ਜੀ, ਭੋਗ ਪੈਣ ਲੱਗ ਗਿਆ ਗੁਰਦੁਆਰਾ ਸਾਹਿਬ ਤੇ ਜਵਾਕ ਸਾਰੇ ਪਹੁੰਚ ਚੁੱਕੇ ਨੇਗੇ ਤੇ ਆਪਦੀ ਤਿਆਰੀਆਂ ਕਰ ਰਹੇ ਨੇ ਜੀ, ਚਾਹ ਪੀ ਰਹੇ ਨੇਗੇ ਤੇ ਸੈਟਿੰਗਾਂ ਕਰ ਰਹੇ ਨੇ ਸਾਰੇ ਜਵਾਕ। ਤੇ ਲਓ ਜੀ, ਬਸ ਆ ਭੋਗ ਤੋਂ ਬਾਅਦ ਇਹ ਤੋਂ ਬਾਅਦ ਦਸਤਾਰ ਮੁਕਾਬਲੇ ਨੇ ਜੀ ਇਹਨਾਂ ਬੱਚਿਆਂ ਦੇ। ਆਪਣੇ ਅੰਕਲ ਜੀ ਵੀ ਪਹੁੰਚ ਗਏ ਜੀ ਤੇ ਆਪਣੇ ਨਾਲ ਦੇ ਸਾਥੀ।
ਤੇ ਸੇਵਾਦਾਰਾਂ ਵੱਲੋਂ ਸੇਵਾ ਚ- ਚਲਾਤੀ ਜੀ ਤੇ ਸੇਵਾ 'ਚ ਲੱਗੇ ਹੋਏ ਨੇ। ਇੱਧਰ ਮਾਤਾ ਮਾਂ ਵੀ ਪਹੁੰਚ ਗਏ ਭਾਈ।
ਅਸ਼ਟ ਰਾਗ ਉਨ ਗਾਏ, ਸੰਗ ਰਾਗਨੀ ਬੀਸ। ਸਭੈ ਪੁੱਤਰ ਰਾਗਨ ਕੇ, ਅਠਾਰਾਂ ਦਸ ਵੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਕੀ ਫਤਿਹ।
ਉਹ ਗੁਰੂ ਦੀ ਮੋਹਰ ਨੇ। ਤੇ ਜੇ ਹੁਣ ਸਿੱਖ ਦੇ ਕੋਲੇ ਮੋਹਰ ਹੀ ਨਹੀਂ ਹੈ, ਕੇਸ ਹੀ ਨਹੀਂ ਹਨ, ਤੇ ਫਿਰ ਉਹ ਸਿੱਖ ਕਾਹਦਾ ਜੀ? ਰਹਿਤ ਪਿਆਰੀ ਮੁਝ ਕੋ। ਮਹਾਰਾਜ ਕਹਿੰਦੇ ਰਹਿਤ ਮੈਨੂੰ ਪਿਆਰੀ ਹੈ, ਸਿੱਖ ਪਿਆਰਾ ਨਾਹੀ। ਕਹਿੰਦੇ ਸਿੱਖ ਨਹੀਂ ਮੈਨੂੰ ਪਿਆਰਾ ਲੱਗਦਾ।
ਤੈਨੂੰ ਮਿੱਠਾ ਮਿੱਠਾ ਲੱਗਦਾ ਤੇਰਾ ਦੀਆ, ਸਾਨੂੰ ਮਿੱਠਾ ਮਿੱਠਾ ਲੱਗਦਾ। ਤੇਰਾ ਦੀਆ, ਸਾਨੂੰ ਮਿੱਠਾ ਮਿੱਠਾ ਲੱਗਦਾ। ਤੇਰਾ ਦੀਆ।
ਕੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਬਚਨਾਂ ਤੇ ਸਾਨੂੰ ਸ਼ੱਕ ਹੈ? ਪੰਗਤ ਵਿੱਚ ਬੈਠ ਕੇ ਉਹਨੇ ਪ੍ਰਸ਼ਾਦਾ ਛਕਿਆ, ਰੁਮਾਲ ਰੱਖ ਲਿਆ, ਜਾਂ ਕੇ ਸੱਚ ਹੋਇਆ, ਕਹਿੰਦਾ ਮੇਰੇ ਬਾਗੀ ਨੂੰ ਪਨਾਹ ਦਿੱਤੀ ਇਹਨਾਂ ਨੇ। ਦੇਖੋ, ਤਰ੍ਹਾਂ ਤਰ੍ਹਾਂ ਦੇ ਬੇਮਤਲਬੇ ਦੋਸ਼ ਲਾਈ ਜਾ ਰਹੇ ਸਨ, ਕਿਉਂਕਿ ਸੱਚ ਚੰਗਾ ਨਹੀਂ ਨਾ ਲੱਗਦਾ। ਗੁਰੂ ਅਰਜਨ ਦੇਵ ਮਹਾਰਾਜ ਨੇ ਜਿਹੜਾ ਸਿੱਖੀ ਇਹ ਮੇਰੇ ਬਾਗੀ ਨੂੰ ਪਨਾਹ ਦਿੱਤੀ, ਉਹ ਵੀ ਗੁਰੂ ਅਰਜਨ ਦੇਵ ਮਹਾਰਾਜ ਦਾ ਸੇਵਕ ਬਣ ਗਿਆ, ਪਿਆਰ ਕਰਨ ਲੱਗਿਆ ਮਹਾਰਾਜ ਨਾਲ, ਕਿਉਂਕਿ ਰੱਬ ਦੇ ਪਿਆਰੇ ਜਿਹੜੇ ਲਫ਼ਜ਼ ਨੂੰ ਸਮਝਦੇ ਨੇ, ਉਹ ਈਰਖਾ ਨਹੀਂ ਕਰਦੇ। ਜਾਂ ਤਾਂ ਕਲਮਾ ਪੜ੍ਹੋ ਜਾਂ ਇਸਲਾਮ ਕਬੂਲ ਕਰੋ। ਕਰਾਮਾਤ।
ਆਓਗੇ ਜਾਂ ਕਹਿੰਦੇ ਫਿਰ ਸਜ਼ਾ ਭੁਗਤਣ ਲਈ ਤਿਆਰ ਹੋ ਜਾਓ, ਮੌਤ ਮਰਨ ਵਾਸਤੇ ਤਿਆਰ ਹੋ ਜਾਓ। ਤ੍ਰੈ ਕਾਲ ਸਜ਼ਾ ਜਾਂਦੇ ਹੈ। ਕਹਿੰਦੇ ਸ਼ਰਤਾਂ ਰੱਖੀਆਂ ਮਹਾਰਾਜ ਨੇ, ਕੀ ਕੀ ਸ਼ਰਤ ਕਬੂਲ ਕੀਤਾ, ਮਰਨਾ ਕਬੂਲ ਕੀਤਾ। ਤਾਂ ਹੀ ਗ੍ਰਸਤੀ ਨੇ ਇਹਦਾ ਰਿਸ਼ਤਾ ਟੁਕਾ ਦਿੱਤਾ, ਤੇ ਤੂੰ ਵੀ ਵਿਰੋਧੀ ਹੋ ਕੇ ਉਹਨੇ ਭੜਕਾ ਦਿੱਤਾ ਜਾਣਾ ਤੈਨੂੰ। ਦੋ ਐਸੇ ਬੜੇ ਕਾਰਨ ਬਣੇ। ਬੇਬੁਨਿਆਦ ਦੋਸ਼ ਲਾ ਕੇ ਮਹਾਰਾਜ ਨੂੰ ਕਾਲ ਕੋਠੜੀ ਵਿੱਚ ਕੈਦ ਕਰ ਦਿੱਤਾ। ਮਹਾਰਾਜ ਦੀ ਸਮਾਧੀ ਲਾ ਦਿੱਤੀ, ਧੋਬਣ ਭਾਣਾ ਰੱਖਿਆ ਗਿਆ ਮਹਾਰਾਜ ਨੂੰ। ਝੂਠਾ ਕੇਸ ਲਾ ਕੇ ਕਹਿੰਦੇ ਮਹਾਰਾਜ ਰੱਬ ਦਾ ਸ਼ਬਦ ਹੀ ਬੇਮਰਦ ਹੈ। ਮਹਾਰਾਜ ਕਹਿੰਦੇ ਸਾਈਂ ਦੀਨਾਨਾਥ, ਕਦੇ ਤੂੰ ਬਚਨ ਤੇ ਭਰੋਸਾ ਕੀਤਾ ਕਰੋ। ਦਮਾਂ ਕਾਲ ਸਾਈਂ ਦਾ ਵੀ ਅਰਥ ਵਿੱਚ ਸਾਈਂ ਨਹੀਂ ਆਪ ਹੁੰਦਾ ਵੀ ਏਦਾਂ ਹੋ ਸਕਦਾ ਹੈ। ਕਹਿੰਦੇ ਤੇਰੇ ਉਸ ਸਵਾਲ ਦਾ ਜਵਾਬ ਹੀ ਹੈ, ਸਮਝੋ ਜਵਾਬ ਹੈ, ਜਾਂਦਾ ਪਿਆ। ਇੱਥੇ ਬਾਕੀ ਮਹਾਰਾਜ ਨੂੰ ਉਬਲਦੀਆਂ ਦੇਗਾਂ ਵਿੱਚ ਵੀ ਵਾਲਿਆ ਗਿਆ। ਸੱਚ ਕਮਾਉਣ ਵਾਸਤੇ ਬੜੇ ਕਸ਼ਟ ਝੱਲਣੇ ਪੈਂਦੇ। ਜਿੰਨੀ ਸਮੇਂ ਦੀ ਧਾਰਨਾ ਕੀਤੀ ਹੈ। ਤਾਂ ਕਹੂੰ ਅਬ ਕੀ ਨਾ ਕਹੂੰ ਤਬ ਕੀ ਬਾਤ ਕਹੂੰ ਜਮ ਕੀ। ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ। ਉਹ ਗੁਰੂ ਲੋਕ ਅੱਲਾ ਯਾਰ ਖਾਂ ਦਾ ਖਜ਼ਾਨਾ ਹੈ। ਜੇ ਬਾਜਾਂ ਦੇ ਨਾਲ ਹੁੰਦੀ, ਹਾਲਾਤ ਕੁਝ ਹੋਰ ਹੋਣਗੇ। ਅਸੀਂ ਕਿਉਂ ਨਹੀਂ ਰਲ ਕੇ ਰਹਿ ਸਕਦੇ? ਜੇ ਸ਼ਹਾਦਤਾਂ ਨਾ ਆਉਂਦੀਆਂ, ਸਾਡੇ ਰਿਸ਼ਤੇਦਾਰ ਰੌਣਕਾਂ ਥੋੜਾ ਲੱਗਣੀਆਂ, ਫਿਰ ਹੋਰ ਹੀ ਗੱਲ ਆਉਣੀ। ਆਪਣੇ ਰਿਸ਼ਤੇਦਾਰ ਸੀ, ਬਾਣੀ ਵਾਲੇ ਦੇ ਘਰ ਦੇ ਬਣੇ ਸੀ, ਸਾਰਾ ਕੁਝ ਹੈ। ਮਹਾਰਾਜ ਨੇ ਇੰਨਾ ਪ੍ਰੂਫ ਦਿੱਤਾ ਸਾਨੂੰ, ਜਿੱਥੇ ਮਰਜ਼ੀ ਰਾਤੀ ਕੱਪੜੇ ਲੈ ਜਾਓ, ਦੋ ਚਾਰ ਮਹੀਨਿਆਂ ਬਾਅਦ ਹਾਲਾਤ ਬਦਲ ਜਾਣਗੇ। ਭਾਵੇਂ ਪੰਜਾਹ ਹਜ਼ਾਰ ਦੀ ਜੱਟ ਪਾਈ ਹੈ, ਜਦੋਂ ਨਵਾਂ ਚੱਲਿਆ ਗਿਆ ਨਾ, ਦੋ ਚਾਰ ਮਹੀਨਿਆਂ ਦੀ ਖੇਡ ਹੁੰਦੀ ਹੈ, ਲੋਕ ਕਹਿੰਦੇ ਸੱਚੀ ਪਾਈ ਫਿਰਦਾ। ਚੰਗਾ ਨਹੀਂ ਲੱਗਦਾ, ਹਾਲਾਤ
ਭੁਪਿੰਦਰ ਸਿੰਘ ਜੀ, ਭੁਪਿੰਦਰ ਸਿੰਘ।
ਕੀ ਲੋੜ ਹੈ ਇੱਥੇ ਮਹਾਰਾਜ ਕਿਉਂ ਆਪਣੇ ਹੀਰਿਆਂ ਵਰਗੇ ਬਾਬੇ ਨੂੰ ਪਾਇਆ? ਕਮਾਉਣ ਵਾਸਤੇ ਨੇ ਸਤਿਗੁਰੂ ਸੱਚ ਝੱਲ ਕੇ ਪੰਜ ਘੋੜੇ ਸ਼ਹੀਦ ਕਰਕੇ ਆਏ, ਸ਼ਹੀਦ ਹੋ ਗਏ ਮਹਾਰਾਜ ਜੀ। ਇੱਥੇ ਬਾਕੀ।
ਅਹਨਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ।
ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਤੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ। ਬੋਲਣਾ ਜੀ ਸ੍ਰੀ ਵਾਹਿਗੁਰੂ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ। ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ। ਤੂੰ ਠਾਕੁਰ ਤੁਮ ਜੀਉ ਪਿੰਡ ਸਭ, ਤੁਮ ਮਾਤ ਪਿਤਾ।
ਯਾਦ ਕਰਕੇ ਉਹਦੇ ਵਿੱਚ ਪ੍ਰਸ਼ਨ ਉੱਤਰ ਨੇ, ਉਹ ਤੁਸੀਂ ਭਰ ਕੇ ਦੇਣੇ ਆ ਜੀ। ਤੇ ਫਿਰ ਜਿਹੜਾ ਬੱਚਾ ਫਸਟ, ਸੈਕਿੰਡ, ਥਰਡ ਉਹਦੇ ਵਿੱਚ ਆਏਗਾ, ਫਿਰ ਉਹਨਾਂ ਨੂੰ ਆਪਾਂ ਸਨਮਾਨ ਕਰਾਂਗੇ। ਤੁਹਾਡਾ ਸਹਿਯੋਗ ਚਾਹੀਦਾ ਜੀ ਸਾਨੂੰ, ਤੇ ਕਰਨ ਕਰਾਉਣ ਵਾਲਾ ਤੇ ਪਰਮਾਤਮਾ ਹੈ। ਇਹ ਬੱਚੀ ਨੇ ਆਪਣਾ ਤੀਸਰਾ ਸਥਾਨ ਹਾਸਲ ਕੀਤਾ ਹੈ। ਸੋ ਜਿਹੜੀ ਬੱਚੀ ਦੂਸਰੀ ਪੋਜੀਸ਼ਨ ਤੇ ਆਈ ਹੈ, ਬੇਟਾ ਇੱਕ ਪਾਸੇ ਹੋ ਜਾਓ ਤੁਸੀਂ। ਉਹ ਬੱਚੀ ਹੈ ਜੀ ਲਵਪ੍ਰੀਤ ਕੌਰ ਪੁੱਤਰੀ ਚਮਕੌਰ ਸਿੰਘ। ਸਾਡੇ ਸੇਵਾਦਾਰ ਨੇ ਗੁਰਦੁਆਰਾ ਸਾਹਿਬ ਵਿੱਚ, ਆਪਾਂ ਕੌਰਾ ਕਹਿੰਦੇ ਆ, ਉਹਨਾਂ ਦੀ ਬੱਚੀ ਹੈ ਜੀ, ਉਹ ਦੂਸਰੇ ਸਥਾਨ ਤੇ ਆਈ ਹੈ।
ਲਓ ਜੀ, ਸੰਗਤ ਦਾ ਇਕੱਠ ਪੂਰਾ ਫੁੱਲ ਹੈਗਾ। ਹੁੰਮ ਹੁਮਾ ਕੇ ਵਧੀਆ ਸੰਗਤ ਪਹੁੰਚੀ ਹੈ ਜੀ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ। ਤੇ ਆਪਾਂ ਤੋਂ ਮਿਸਟੇਕ ਹੋ ਗਈ ਜੀ, ਇੱਕ ਵੀਡੀਓ ਆਪਾਂ ਤੋਂ ਡਿਲੀਟ ਹੋ ਗਈ ਇਨਾਮ ਵੰਡ ਸਮਾਰੋਹ ਵਾਲੀ, ਤੇ ਉਹ ਵੀਡੀਓ ਆਪਾਂ ਕੱਲ੍ਹ ਦੇ ਬਲੌਗ ਦੇ ਨਾਲ ਲਾਵਾਂਗੇ ਜੀ। ਤੇ ਅੱਜ ਨੂੰ ਆਪਾਂ ਨੂੰ ਉਹ ਵੀਡੀਓ ਮਿਲੀ ਨਹੀਂ ਹੈਗੀ, ਤਾਂ ਕਰਕੇ ਆਪਣੇ ਪਿਕਚਰਾਂ ਲਾਈਆਂ ਨੇ ਬੱਚਿਆਂ ਦੇ ਜਿਹੜੇ ਇਨਾਮ ਵੰਡ ਕੀਤਾ ਗਾ ਤੇ ਫੋਟੋਆਂ ਲਾਈਆਂ ਨੇ, ਤੁਸੀਂ ਉਹਨਾਂ 'ਤੇ ਦੇਖ ਲੈਣਾ ਜੀ, ਜਿਹੜੇ ਫਸਟ, ਪਹਿਲੀ, ਦੂਜੀ ਪੋਜੀਸ਼ਨ 'ਤੇ ਆਏ ਨੇ ਜੀ, ਤੀਜੀ 'ਤੇ। ਲਓ ਜੀ, ਸੰਗਤ 'ਚ ਪ੍ਰਸਾਦਾ ਜਾ ਰਿਹਾ ਬਹੁਤ ਗੁਰਦੁਆਰਾ ਸਾਹਿਬ ਹੁਣ। ਇੱਧਰ ਸੇਵਾਦਾਰਾਂ ਵੱਲੋਂ ਜੀ ਸੇਵਾ ਕੀਤੀ ਜਾ ਰਹੀ ਆ ਤੇ ਬੀਬੀਆਂ ਭੈਣਾਂ ਲੰਗਰ ਤਿਆਰ ਕਰੀ ਜਾਂਦੀਆਂ ਨੇ। ਤੇ ਇੱਧਰ ਜਲ ਜੀਰੇ ਦੀ ਸੇਵਾ ਕੀਤੀ ਗਈ ਹੈ ਜੀ।